ਇੱਕ ਵਾਰੀ ਨਾ ਇੱਕ ਵਿਅਕਤੀ ਆਪਣੇ ਸਹੁਰੇ ਘਰ ਗਿਆ ਆਪਣੀ ਘਰਵਾਲੀ ਨੂੰ ਲੈਣ ਵਾਸਤੇ, ਅਤੇ ਜਦੋਂ ਉੱਥੋਂ ਸਹੁਰਿਆਂ ਤੋਂ ਤੁਰਿਆ ਤਾਂ ਉਹਦੀ ਸੱਸ ਨੇ ਉਹਨੂੰ ਸੌ ਰੁਪਏ ਦਾ ਨੋਟ ਦੇ ਦਿੱਤਾ, ਮਤਲਬ ਕਿ ਸੌ ਰੁਪਈਆ ਪਿਆਰ ਦੇ ਦਿੱਤਾ। ਅਤੇ ਉਹਨੇ ਘਰ ਆਣ ਕੇ ਜਦੋਂ ਵਾਪਸ ਆਪਣੇ ਘਰ ਪਹੁੰਚਿਆ ਤਾਂ ਉਹਨੇ ਘਰ ਵਾਲੀ ਨਾਲ ਬੜਾ ਫਸਾਦ ਪਾ ਲਿਆ। ਕਹਿੰਦਾ, ਡੇਢ ਸੌ ਰੁਪਈਏ ਦੇ ਤਾਂ ਮੈਂ ਕੇਲੇ ਹੀ ਲੈ ਕੇ ਗਿਆ ਸੀ ਅਤੇ ਤੇਰੇ ਘਰਦਿਆਂ ਨੇ ਮੈਨੂੰ ਤੁਰਨ ਲੱਗੇ ਨੂੰ ਸਿਰਫ ਸੌ ਰੁਪਈਆ ਦਿੱਤਾ। ਅਤੇ ਉਹਦੀ ਘਰ ਵਾਲੀ ਪਤਾ ਮੂਹਰੇ ਕੀ ਕਹਿੰਦੀ? ਕਹਿੰਦੀ, ਮੈਂ ਕਿਹਾ ਜੀ ਖਰਿਆ ਤੁਸੀਂ ਮੈਨੂੰ ਲੈਣ ਗਏ, ਮੈਨੂੰ ਕੀ ਪਤਾ ਤੁਸੀਂ ਕੇਲੇ ਵੇਚਣ ਗਏ ਸੀਗੇ। ਮਾਈ ਡੀਅਰ ਫਰੈਂਡਸ, ਖੁਸ਼ ਰਿਹਾ ਕਰੋ, ਹੱਸਿਆ ਕਰੋ, ਜ਼ਿੰਦਗੀ 'ਚ ਖੁਸ਼ ਰਹਿਣਾ ਵੀ ਬਹੁਤ ਜ਼ਰੂਰੀ ਆ। ਹਾਂ, ਪਰ ਮੈਂ ਜ਼ਰੂਰ ਦੱਸਾਂਗੀ, ਤੁਹਾਡੇ ਬੱਚੇ ਵੀ ਛੁੱਟੀਆਂ ਕੱਟਣ ਵਾਸਤੇ ਗਏ ਆ ਨਾ, ਅਤੇ ਤੁਸੀਂ ਉਹਨਾਂ ਨੂੰ ਲੈਣ ਜਾਇਓ, ਕੇਲੇ ਭਾਵੇਂ ਨਾ ਲੈ ਕੇ ਜਾਇਓ, ਅਤੇ ਜੇ ਲੈ ਕੇ ਜਾਣੇ ਆ ਤਾਂ ਵੇਚ ਕੇ ਨਾ ਆਇਓ। ਖੁਸ਼ ਰਹੋ।